ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਸੋਨੂ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਚਾਰ ਮੱਝਾਂ ਤੇ ਇੱਕ ਗਾਂ ਤੁਹਾਨੂੰ ਦਿਖਾਉਣੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵੀਰ ਜੀ, ਵਧੀਆ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ।
ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਬੋਲ ਦਿਓ।
9865756।
ਤੇ ਅੱਜ ਚਾਰ ਮੱਝਾਂ ਤੇ ਇੱਕ ਗਾਂ, ਸਾਰੀਆਂ ਗੱਭਣਾਂ?
ਨਹੀਂ, ਚਾਰ ਮੱਝਾਂ, ਗਾਂ। ਸਾਰੀ, ਕੋਈ ਤੋਕੜਾਂ ਆ, ਕੋਈ ਗੱਭਣ ਆ, ਕੋਈ ਇਦਾਂ ਕੋਈ। ਅੱਛਾ। ਗੱਭਣਾਂ ਜ਼ਿਆਦੀਆਂ, ਤੋਕੜ ਇੱਕੋ ਹੀ ਬੱਚਾ ਮਰੀ ਆ।
ਅੱਛਾ, ਇੱਕੋ ਬੱਚਾ ਮਰੀ, ਬਾਕੀ ਗੱਭਣਾਂ ਹੀ ਆ, ਹਨਾ? ਠੀਕ ਹੈ।
ਬੇਨਤੀ ਵੀਰ ਜੀ ਇਦਾਂ ਵਾ, ਹਾਂਜੀ। ਜਿਹੜੇ ਵੀਰ ਭਰਾ ਨੇ ਡੰਗਰ ਲੈਣਾ ਨਾ, ਆਹ ਮੱਝ ਮੇਰੇ ਕੋਲ ਤੇ ਉਹ ਮੱਝ ਦੀ ਆਪਾਂ ਸਾਈ ਪਰਸੋਂ ਵੀਡੀਓ ਪਾਈ ਨਾ ਆਪਾਂ। ਹਾਂਜੀ। ਇਹਦੀ ਪਹਿਲਾਂ 1000 ਰੁਪਇਆ ਸਾਈ ਪਾਤੀ ਬੰਦੇ ਨੇ। ਅੱਛਾ। ਮੁੜ ਕੇ ਆਂਦਾ, ਭਾਈ ਤੁਸੀਂ ਅੱਧਾ ਘੰਟਾ ਰੁਕੋ, ਮੈਂ ਤੁਹਾਨੂੰ ਹੋਰ ਸਾਈ ਪਾਉਣਾ, 10,000 ਰੁਪਇਆ। ਅੱਛਾ। ਨਿਹਾਲ ਸਿੰਘ ਵਾਲਾ ਮੋਗੇ ਲਾਗੇ ਆ। ਅੱਛਾ। ਉੱਥੋਂ ਦੇ ਬੰਦੇ। ਮੁੜ ਕੇ ਭਾਈ ਆਂਦਾ, ਭਾਈ ਮੈਂ 3 ਵਜੇ ਪਾਉਣਾ, ਮੈਂ ਭਾਈ ਪੈਲੀ ਵਾਹੁਣ ਡਿਆ, ਉਦਾਂ ਕਰਕੇ ਇਦਾਂ। ਸ਼ਾਮਾਂ ਨੂੰ ਮੈਂ ਕਿਹਾ, ਭਾਈ ਆਏ ਨਹੀਂ ਲੱਦਣ ਤੁਸੀਂ। ਅੱਛਾ। ਭਾਈ ਸਾਨੂੰ ਪੈਸੇ ਨਹੀਂ ਮਿਲੇ, ਅਸੀਂ ਨਾ ਬੁੱਧਵਾਰ ਜਾਂ ਮੰਗਲਵਾਰ ਖੜਾਂਗੇ। ਹੁਣ ਮੰਨ ਲਓ ਇੰਨੇ ਦਿਨ ਭਾਈ ਆਪਾਂ ਥੋੜਾ ਬੰਨ੍ਹੀਏ, ਪਰਸੋਂ ਦੀ ਗੱਲ ਆ।
ਹਾਂਜੀ, ਹਾਂਜੀ।
ਹੁਣ ਸਾਈ ਮੁੜ ਕੇ 2000, ਫੇਰ 1000 ਪਾਤੀ। ਅੱਛਾ। 2000 ਸਾਈ ਆਈ, ਹੁਣ ਆਪਾਂ ਨਾ ਵਾਪਸ ਤੇ ਨਾ ਆਪਾਂ ਫੇਰ ਵੀਡੀਓ ਪਾਉਣ ਲੱਗੇ ਉਹਨਾਂ ਦੇ ਸਾਹਮਣੇ। ਅੱਛਾ। ਜਾਂ ਬੰਦਾ ਭਾਈ ਜਿੰਨੇ ਡੰਗਰ ਲੈਣਾ ਆਪਣਾ ਸੋਚ ਸਮਝ ਕੇ ਪੈਸਿਆਂ ਦਾ ਫੇਰ ਵੀਡੀਓ ਪਾਇਆ।
ਮਤਲਬ ਕਿ ਪਹਿਲਾਂ ਹੀ ਆਪਣਾ ਇਸ ਤਰ੍ਹਾਂ ਹੀ ਆ, ਅਗਲੇ ਨੂੰ ਵੀ ਚਲੋ ਪਰੇਸ਼ਾਨੀ ਹੁੰਦੀ ਆ।
ਦੂਰੇ ਭਾਈ ਸਾਡੇ ਕੋਲ ਵੀ ਡੰਗਰ, ਅਸੀਂ ਡੰਗਰ ਹੋਰ ਲਏ, ਮੱਝਾਂ ਹੋਰ ਲਈਆਂ, ਮੈਂ ਗਾਵਾਂ ਮੱਝਾਂ।
ਹਾਂਜੀ, ਹਾਂਜੀ।
ਉਹ ਵੀ ਲਿਆਉਣੀਆਂ ਸੀ, ਫਿਰ ਉੱਥੇ ਦੇ ਦਿੱਤੀਆਂ ਕੋਈ ਹਜ਼ਾਰ ਖੰਡ ਲੈ ਕੇ।
ਠੀਕ ਆ।
ਆਪਣਾ ਆਪਣੇ ਘਰੇ ਲਿਆ ਕੇ ਵੇਚਣੀਆਂ।
ਹਾਂਜੀ, ਹਾਂਜੀ।
ਉੱਥੇ ਵੇਚਣੀਆਂ ਉਹ।
ਇਹ ਆ ਕਿ ਆਪਣਾ ਕੋਈ ਵੀ ਆ ਵੀਰ ਆਪਣਾ ਪਹਿਲਾਂ ਵੇਖ ਕੇ ਨਾ, ਫਿਰ ਨਾ ਅਗਲਾ ਹੀ ਪਰੇਸ਼ਾਨ ਹੋਵੇ ਤੇ ਨਾ ਵਪਾਰੀ ਪਰੇਸ਼ਾਨ ਹੋਵੇ।
ਜਗ੍ਹਾ ਹਿਸਾਬ ਦੇ ਨਾਲ। ਮੇਰਾ ਵੀਰ ਉਦੋਂ ਦੱਸ ਦੇ ਦੋ ਚੌਮੜੇ, ਭਾਈ ਸਾਡੇ ਨਹੀਂ ਆ, ਤੁਸੀਂ ਵੇਚ ਲਓ। ਹਾਂਜੀ, ਕਈ ਵੀਰ ਜੀ ਕਹਿਣਗੇ ਭਾਈ ਸਾਈ ਪਾਉਣ ਲੱਗੇ, ਮੈਂ ਫੋਨ ਨਹੀਂ ਚੁੱਕਦੇ ਅੱਧਾ ਅੱਧਾ ਘੰਟਾ।
ਹਾਂਜੀ, ਹਾਂਜੀ।
ਫਿਰ ਫੋਨ ਅਗਲੇ ਬੰਨੇ ਵੀ ਆਈ ਜਾਂਦੇ ਆ। ਤੁਹਾਨੂੰ ਪਤਾ 10-20 ਮਿੰਟ, ਅੱਧਾ ਘੰਟਾ ਪੂਰਾ ਜ਼ੋਰ ਹੁੰਦਾ ਫੋਨ ਦਾ।
ਹਾਂਜੀ, ਹਾਂਜੀ।
ਇਹ ਗੱਲ ਆ।
ਠੀਕ ਆ। ਤੇ ਹੁਣ ਫਿਰ ਆਹੀ ਮੱਝ ਆਪਾਂ ਦਿਖਾਉਣੀ ਸਭ ਤੋਂ ਪਹਿਲਾਂ।
ਅੱਛਾ। ਇਹ ਭਾਈ 20 ਕੁ ਦਿਨ ਖੜਦੀ ਜੇ।
ਠੀਕ ਆ।
ਹਾਂ, ਵੱਡੀ ਮੱਝ ਏ।
ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਭਾਈ ਜਿਨ੍ਹਾਂ ਕੋਲ ਇਹ ਤੀਜਾ ਸੂਣਾ, ਹੁਣ ਇਹਨੇ ਸੂਣਾ ਵਾ। ਅੱਛਾ। ਦੁੱਧ 14-15 ਕਿਲੋ ਦੀ ਆਪਣਾ ਗਰੰਟੀ ਫੁੱਲ ਮਿਲੀ ਇਹਦੀ, ਥਣ ਦੀ, ਪਿੱਛੇ ਦੀ ਸਾਰੀ ਗਰੰਟੀ ਆ।
ਤੋਰੋ ਫਿਰ ਇੱਕ ਵਾਰੀ ਇਹਨੂੰ। ਬਾਕੀ ਚੰਗੀ ਸਾਂਭੀ ਸੁੰਭੀ ਆ।
ਫੋਨ ਬੜੇ ਆਏ ਮੱਝਾਂ ਦੇ।
ਅੱਛਾ।
ਇੰਨੇ ਫੋਨ ਆਏ, ਤੁਹਾਨੂੰ ਪਤਾ ਨੰਬਰ ਤੇ ਫਿਰ ਸਾਡੇ ਕੋਲ ਕਿਹੜੇ ਫੋਨ ਇੰਨੇ ਆਪਾਂ ਫੀਡ ਕਰ ਸਕਦੇ ਆ।
ਹਾਂਜੀ, ਹਾਂਜੀ।
ਨੰਬਰ ਆਉਂਦੇ ਵਿੱਚੋਂ ਕੱਟੇ ਕੁੱਟੇ ਜਾਂਦੇ, ਆਉਂਦੇ ਕੱਟੇ, ਨਹੀਂ ਯਾਦ ਨਹੀਂ ਰਹਿੰਦਾ। ਹਟ।
ਠੀਕ ਆ।
ਵੱਡੀ ਮੱਝ ਏ।
ਉਤਰਾ ਇਹ ਆ ਵੀ ਚਲੋ ਸਾਂਭੀ ਸੁੰਭੀ ਚੰਗੀ ਆ, ਪਿੱਠ ਪੁੜੇ ਦੀ ਚੰਗੀ।
ਗਰੰਟੀ ਵਾਲੀ ਮੱਝ ਆ ਭਾਈ, 13-14 ਕਿਲੋ, 15 ਦੀ ਗਰੰਟੀ ਦੀ ਫੁੱਲ ਮੱਝ ਦੀ।
ਹਾਂਜੀ, ਹਾਂਜੀ।
ਕੋਈ ਥਣ ਬਾਅਦ ਘੱਟ ਉਹਦੀ ਫੁੱਲ।
ਚਿਹਰੇ ਤੋਂ ਵੀ ਠੀਕ ਆ ਜਿਹੜੀ। ਆਹ ਦੇਖ ਸਕਦੇ ਜੀ। ਥਣਾਂ ਦਾ ਸਾਈਜ਼ ਗੈਪ ਵੀ ਇਹਦਾ ਚੰਗਾ ਤੇ ਦਿਨ ਹਜੇ 20-25 ਖੜਦੀ ਆ। ਬਾਕੀ ਤੁਸੀਂ ਆਪਣੀ ਸਮਝ ਨਾਲ ਵੇਖ ਕੇ ਲੈਣੀ ਆ।
ਤੇ ਕਿੰਨਾ ਵੀਰ ਜੀ ਫਿਰ ਇਹਦਾ ਮੁੱਲ?
ਭਾਈ ਮੁੱਲ 70,000 ਜੀ।
70,000 ਆ।
ਹਾਂ।
ਵਿੱਚੋਂ ਕਿੰਨਾ ਕਰਨਾ ਮਾਣ?
3000 ਭਾਈ ਛੱਡ ਦਾਂਗੇ।
ਅੱਛਾ।
77,000 ਦੇ ਦਾਂਗੇ।
67,000।
67,000 ਦੀ।
ਠੀਕ ਆ, ਚਲੋ ਬਾਕੀ ਮੌਕੇ ਤੇ ਹੋਰ ਹੋ ਜਾਊਗਾ।
ਚਲੋ ਕੋਈ 200-400 ਕਰ ਦਾਂਗੇ।
ਕੋਈ ਫੋਨ ਲਾ, ਬਾਕੀ ਇਹ ਆ ਕਿ ਜਿੱਦਣ ਇਹ ਤਿਆਰ ਹੋਈ
ਪੂਰੀ ਵਧੀਆ ਮੱਝ। ਤੇ ਭਾਈ ਲੱਖੋਂ ਬਾਹਰ ਹੀ, ਤੁਹਾਨੂੰ ਪਤਾ।
ਤੇ ਉਦਣ ਫਿਰ ਚੰਗੀ ਤਿਆਰ ਪੈਸਿਆਂ ਦੀ ਹੋਣੀ ਆ।
ਹਾਂਜੀ।
ਤੇ ਆ ਇੱਕ ਬੱਚੇ ਤੋਂ ਬਿਨਾਂ ਆ ਗਈ ਹਨਾ ਹੁਣ। ਇਹਦੇ ਕੋਲ ਕਿੰਨਾ ਸੀ ਦੁੱਧ?
ਇਹਦੇ ਕੋਲ ਦੁੱਧ ਹੈਗਾ ਸੀ 8 ਕਿਲੋ। ਅੱਛਾ। ਹੁਣ ਦੁੱਧ 7 ਤੋਂ ਮਾਸਾ ਘੱਟ ਹੀ ਸਕਦਾ, ਵੇਖੋ ਅਗਲੇ ਮੈਂ। ਅੱਛਾ। 7 ਤੋਂ ਮਾਸਾ ਘੱਟ ਹੀ ਹੁਣ ਹੋਊਗਾ ਜੀ। ਇਹਨੇ ਦਿਨ ਨਹੀਂ ਲੈਣਗੇ।
ਠੀਕ ਆ। ਹਾਂਜੀ। ਥਣ ਇਹਦੇ ਕੋਲ ਵੀ ਕਾਫੀ ਚੰਗਾ ਲੱਗਾ, ਦੇਖ ਸਕਦੇ ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਚੰਗਾ। ਤੇ ਹਵਾਨਾ ਮਗਰੋਂ ਵੀ ਦੇਖ ਸਕਦੇ ਜੇ ਇਹਦਾ। ਤੇ ਖੋਲੋ ਫਿਰ, ਤੋਰ ਦਈਏ।
ਅੱਗੋਂ ਆ ਖਿੱਚੀਂ ਮਾੜਾ ਓਏ। ਠੀਕ ਭੱਜ ਗਏ।
7 ਲੀਟਰ ਦੇ ਕਰੀਬ ਹੁਣ ਕਹਿੰਦੇ ਕਿ ਦੁੱਧ ਇਹਦੇ ਕੋਲ।
ਘੱਟ ਹੀ ਗਲਾਸ ਬਾਦ ਪਾ ਗਈ। ਇਹ ਦਿਲ ਨਹੀਂ ਲਾਉਂਦੀ ਇਹ।
7 ਤੋਂ ਕਹਿੰਦੇ ਕਿ ਮਾਸਾ ਅੰਦਰ ਹੀ ਹੋ ਸਕਦਾ।
ਮਿਲਦੀ ਪਹਾੜੇ ਦੀ ਜੇ।
ਉਤਨਾ ਇਹ ਆ ਕਿ ਕੱਦ ਕਾਠ ਇਹਦਾ ਵੀ ਚੰਗਾ ਵਾ। ਤੇ ਇਹਦਾ ਕਿੰਨਾ ਮੁੱਲ ਰੱਖਣਾ ਵੀਰ ਜੀ ਫਿਰ?
ਇਹ ਭਾਈ ਦੇ ਦਾਂਗੇ 50,000 ਦੀ।
50,000 ਦੀ।
ਹਾਂ।
ਮੌਕੇ ਤੇ ਮਾਣ ਤਾਣ ਕਰ ਦੋਗੇ ਹੋਰ?
ਮੌਕੇ ਤੇ ਕਰ ਦਾਂਗੇ 2000, 48,000 ਦੀ ਭਾਈ ਦੇ ਦਾਂਗੇ।
48,000 ਦੀ।
ਹਾਂ, ਪਰ ਝੋਟੀ ਕੱਦ ਕਾਠ ਵਾਲੀ ਵੇਖੋ, ਵੱਡੀ ਝੋਟੀ ਆ।
ਸੋਹਣੀ ਝੋਟੀ ਆ।
ਵੇਖੋ ਅਗਲੇ ਕਰੋ।
ਬਾਕੀ ਇਹ ਆ ਕਿ ਜਿੱਦਣ ਇਹ ਤਿਆਰ ਹੋਈ, ਉਦਣ ਵੀ ਚੰਗੀ ਝੋਟੀ ਬਣਨੀ ਹੈ। ਆਹ ਦੇਖ ਸਕਦੇ ਥਣ ਇਹਦੇ ਲਾਗੇ ਤੋਂ।
ਬਣੀ ਨੂੰ ਭਾਜੀ ਨੂੰ 15 ਕੁ ਦਿਨ ਹੋ ਗਏ, ਮਾਲੀ ਕੋਲ ਬਣੀ ਨੂੰ ਜੋ।
ਲੈ ਜਾ ਫਿਰ।
ਉਹਦੀ ਗਰੰਟੀ ਨਾ ਕੋਈ ਦਿੰਦੇ। ਕੋਈ ਥਣ ਘਾਟ ਵਾਧ, ਭੂਰ ਛੱਟਾ ਦੀ ਗਰੰਟੀ ਜੀ ਭਾਈ।
ਠੀਕ ਹੈ। ਤੇ ਇਹਦਾ ਕਿੰਨਾ ਮੁੱਲ ਆ ਵੀਰ ਜੀ ਫਿਰ?
ਇਹਦਾ 50 ਮੰਗ ਕੇ 48 ਦੀ ਮੈਂ ਦੇ ਦਾਂਗੇ।
ਠੀਕ ਹੈ ਜੀ।
48,000 ਦੀ, ਹਾਂ ਨਾ ਜੀ।
ਤੇ ਜਿਹੜੀ ਹੁਣ ਆ ਗਈ ਆਪਣੇ ਕੋਲ
ਹਾਂ
ਤੀਸਰੇ ਨੰਬਰ ਤੇ।
ਯਾਰ ਉਦਾਂ ਮਾਸ ਜਿਹਾ ਭਾਈ, ਉਦਾਂ ਹੀ ਸ਼ਹਿਰ ਤੋਂ ਆਈ ਦੇ ਦੀ, ਤੁਹਾਨੂੰ ਪਤਾ। ਹਾਂਜੀ। ਉਦਾਂ ਮਾਸ ਜਿਹਾ, ਇਹ ਕੋਈ ਗੁੰਮੀ ਗਾਮੀ ਨਹੀਂ, ਉਦਾਂ ਮਾਸ ਜਿਹਾ ਉਦਾਂ ਕੋਈ।
ਠੀਕ ਹੈ, ਉਸ ਤਰ੍ਹਾਂ ਕੋਈ ਦਰਦ ਦੁਰਦ ਨਹੀਂ ਮਨਾਉਂਦੀ?
ਨਾ ਨਾ, ਉਦਾਂ ਹੀ ਭਾਈ ਮਾਸ ਜਿਹਾ, ਤੁਹਾਨੂੰ ਪਤਾ ਕਿ ਹਿਸਾਬ ਦਾ। ਹਾਂਜੀ। ਜਿਹੜਾ ਕੋਈ ਉਦਾਂ ਹੀ ਮਾਸ ਹੈ, ਉਦਾਂ ਮਾੜਾ ਜਿਹਾ ਵਧਿਆ ਵਾ।
ਠੀਕ ਆ।
ਹਾਂ।
ਤੇ
ਇਹ ਹੈਗੀ ਜੀ 7.5 ਤੋਂ 7.75 ਮਹੀਨੇ ਦੇ ਵਿੱਚ ਗੱਭਣ। ਅੱਛਾ। ਦੁੱਧ ਕੋ 5 ਕਿਲੋ ਕੰਡੇ ਵਾਲਾ ਜੀ।
ਠੀਕ ਆ।
ਹਾਂਜੀ।
ਤੋਰ ਦੋ ਫਿਰ। 7.5 ਮਹੀਨਿਆਂ ਦੇ ਲਾਗੇ ਜਿਹੜੀ ਗੱਭਣ ਆ। ਤੇ ਦੁੱਧ 5 ਕਿਲੋ ਹੈਗਾ ਹੁਣ?
ਭਾਜੀ ਲੀਟਰ ਮਾਰ ਕੇ।
ਬਾਕੀ ਇਹ ਵੀ ਸੱਜਰ ਚੰਗੇ ਦੁੱਧ ਵਾਲੀ ਆ
ਇਹ ਵੀ ਭਾਜੀ ਜਿਨ੍ਹਾਂ ਕੋਲ ਲਈ ਵੀਰਾਂ ਦੇ ਸੀ, ਆਂਹਦੇ 15-16 ਕਿਲੋ ਆਰਾਮ ਨਾਲ ਦੁੱਧ ਦਿੰਦੀ ਏ।
ਠੀਕ ਆ।
ਗਰੰਟੀ ਇਹਦੀ 15-16 ਕਿਲੋ ਦੀ।
ਠੀਕ ਆ। ਆਹ ਥਣ ਇਹਦੇ ਵੀ ਦੇਖ ਸਕਦੇ ਲਾਗੇ ਤੋਂ। ਬਾਕੀ ਚੰਗੇ ਪਿੱਠ ਪੁੜੇ ਦੀ ਮਾਲਕ ਆ। ਆਹ ਦੇਖ ਸਕਦੇ ਹਵਾਨਾ ਇਹਦਾ ਵੀ। ਉਤਰੇ ਵੀ ਸਾਂਭੀ ਸੁੰਭੀ ਚੰਗੀ ਆ। ਬਾਕੀ ਆ ਮਾਸ ਕਈ ਵਾਰੀ ਉਤਰਾ ਮੱਝਾਂ ਦੇ ਵੱਧ ਜਾਂਦੇ।
ਤੇ ਇਹਦਾ ਮੁੱਲ ਵੀਰ ਜੀ ਫਿਰ?
ਇਹਦਾ ਵੀਰ ਜੀ 63,000 ਜੇ, 62,000 ਦੇ ਦਾਂਗੇ।
62,000 ਦੀ।
61,000 ਦੀ, 60 ਦੀ ਭਾਈ ਪੂਰੀ ਦੇ ਦਾਂਗੇ ਵੀ।
ਅੱਛਾ, 60,000 ਦੀ ਦੇ ਦੋਗੇ।
ਚੈੱਕ ਕਰਾ ਕੇ ਕੋ 8 ਮਹੀਨੇ ਤੋਂ ਥੋੜੇ ਦਿਨ ਘੱਟ, 7.5 ਤੋਂ ਬਾਹਰ ਆ, 8 ਤੋਂ ਅੰਦਰ ਜੀ।
ਠੀਕ ਹੈ ਜੀ।
ਹਾਂ।
ਤੇ ਹੁਣ ਇੱਕ ਆਹ ਮੱਝ ਜਿਹੜੀ ਬਾਹਰ ਬੰਨ੍ਹੀ ਜੇ?
ਇਹ ਕੱਲ੍ਹ ਆਈ ਜੀ, ਸ਼ਹਿਰੋਂ ਲਿਆਂਦੀ ਏ। ਅੱਛਾ। ਮਾੜਾ ਜਿਹਾ ਨਹੁੰ ਜਿਹਾ ਵਧਿਆ ਪੈਰ ਦਾ, ਮਾੜਾ ਜਿਹਾ।
ਠੀਕ ਆ।
ਹਾਂ, ਉਹ ਮੈਂ ਲਵਾਉਣਾ ਸੀ, ਲਵਾਇਆ ਨਹੀਂ ਮਾੜਾ ਜਿਹਾ।
ਠੀਕ ਆ।
ਇਹ ਵੀ 8 ਮਹੀਨੇ ਦੀ ਗੱਭਣ ਜੇ। ਅੱਛਾ। ਅੱਠੀਂ ਭਾਈ ਦੁੱਧ ਦਿੰਦੀ ਏ 2.5-3 ਕਿਲੋ।
ਠੀਕ ਆ।
ਹਾਂ।
ਤੋਰ ਦਾ ਫਿਰ।
8 ਮਹੀਨੇ ਚੈੱਕ ਕਰਾ ਖੜੇ ਹੋਈ ਏ।
ਠੀਕ ਆ।
ਦੁੱਧ 2.5 ਕਿਲੋ ਹੋ ਜੇ, 3 ਹੋ ਜੇ। ਇਹ ਵੀ 12-13 ਕਿਲੋ ਵਾਲੀ ਜੇ ਆਰਾਮ ਨਾਲ।
ਠੀਕ ਆ। ਇੱਕੋ ਟਾਈਮ ਹੀ ਮਿਲਦੀ ਆ।
ਨਹੁੰ ਹੀ ਵਧਿਆ ਮਾੜਾ ਜਿਹਾ।
8 ਮਹੀਨਿਆਂ ਦੀ ਗੱਭਣ ਆ ਜਿਹੜੀ। 2 ਮਹੀਨੇ ਰਹਿ ਗਏ ਤੇ ਸੂਣ ਚ।
ਹਾਂ, ਦੁੱਧ ਪਰ 3 ਕਿਲੋ ਹੈਗਾ ਇਹ।
3 ਕਿਲੋ ਦੁੱਧ ਵੀ ਦਿੰਦੀ ਆ।
ਚਵਾ ਭਾਜੀ ਇਹਦਾ ਸਾਰੀਆਂ ਮੱਝਾਂ ਨਾਲੋਂ ਜ਼ਿਆਦਾ ਚਵਾ ਲੱਗਾ ਇਹਨੂੰ।
ਠੀਕ ਆ। ਤੇ ਇਹਦਾ ਕਿੰਨਾ ਫਿਰ ਮੁੱਲ?
ਇਹ ਦੇ ਦਾਂਗੇ 46,000 ਦੀ।
46 ਦੀ।
ਹਾਂ।
ਛੋਟ ਛਾਟ ਮੌਕੇ ਤੇ ਹੋ ਜੂਗੀ ਹੋਰ।
45,000 ਦੀ ਭਾਈ ਦੇ ਦਾਂਗੇ ਵੀ।
ਠੀਕ ਹੈ ਜੀ।
ਮੌਕੇ ਤੇ ਮਾਣ ਤਾਣ ਹੋ ਜੂਗਾ।
ਠੀਕ ਆ। ਤੇ ਹੁਣ ਆ ਗੱਭਣ ਜੀ ਵੀ?
ਜਰਸੀ ਗਾਂ।
ਇਹ ਕਿੰਨੇ ਕੁ ਦੁੱਧ ਵਾਲੀ ਆ?
ਭਾਜੀ, ਘਰ ਵਾਲੇ ਨੂੰ ਕਹਿਣ ਨੂੰ ਬੜਾ ਕੁਛ ਕਹੀ ਜਾਂਦੇ ਆ, ਹੁਣ ਆਪਾਂ ਜੇ ਉਹਨਾਂ ਦੇ ਮਗਰ ਲੱਗੀਏ ਨਾ, ਹਾਂਜੀ, ਫਿਰ ਤਾਂ ਆਪਣੀ ਵਪਾਰ ਲਾਈਨ ਨਹੀਂ ਵੀ ਵਧੀਆ ਚੱਲ ਸਕਦੀ। ਅੱਛਾ। ਉਹ ਕਹਿਣ ਨੂੰ ਤਾਂ 13-14 ਕਿਲੋ ਦਿੰਦੀ, ਮੈਂ ਨਾ 10-12 ਕਿਲੋ ਵਧੀਆ ਕੱਢੀ ਜਾਊਗੀ, 10 ਕਿਲੋ।
ਠੀਕ ਆ।
ਘਰ ਵਾਲੇ ਤਾਂ ਬਸ ਜੋ ਕਹਿੰਦੇ ਕਹਿੰਦੇ ਅਗਲੇ ਦੇ।
ਠੀਕ ਆ। ਤੇ ਆ ਥਣ ਵੀ ਦੇਖ ਸਕਦੇ ਇਹਦੇ ਲਾਗੇ ਤੋਂ। 10 ਕਿਲੋ ਦੁੱਧ ਜਿਹੜਾ ਕਹਿੰਦੇ ਕਿ
ਭਾਜੀ ਵਧੀਆ ਸੀਲ ਏ।
ਚਿਹਰੇ ਤੋਂ ਦੇਖ ਸਕਦੇ ਜੀ। ਲੈ ਜਾਓ।
ਦੁੱਧ ਭਾਜੀ ਸੰਘਣਾ ਹੋਊਗਾ। ਬਾਲੀ ਬਣੀ ਚੰਗੀ ਥੱਲੇ।
ਤਿਆਰ ਹੀ ਆ, ਥੋੜਾ ਟਾਈਮ ਹੀ ਖੜਨਾ ਇਹਨੇ।
ਹਾਂ, ਆਹ ਦੇਖੋ। ਹਿੱਲ ਡੁੱਲ ਚੰਗੀ ਆ ਉਹ।
ਠੀਕ ਆ।
ਸਾਂਭੀ ਨਹੀਂ ਕਿਸੇ, 2-4 ਦਿਨ ਸਾਂਭੀ ਹੁਣ। ਸੂ ਪਊਗਾ, 2-4 ਦਿਨ ਕਰੂਗੀ।
ਛੇਤੀ ਸੂ ਪੈਣਾ ਇਹਨੇ।
ਹਾਂ, ਇਹ ਆ ਭਾਈ ਤਾਂ ਬਣੂ ਚੰਗੀ ਥੱਲੇ ਵੇਖੋ।
ਹਾਂਜੀ, ਹਾਂਜੀ।
ਬਣ ਥੱਲੇ ਚੰਗੀ ਜੋ ਵੇਖੋ, ਆ ਢਿੱਲ ਢਾਲ ਚੰਗੀ ਆ, ਸਾਰੇ ਹਵਾਨਾ ਹੁਵਾਨਾ ਛੱਡਣਾ ਵੇ।
ਠੀਕ ਆ। ਤੇ ਇਹਦਾ ਮੁੱਲ?
ਇਹਦਾ ਮੁੱਲ 26,000 ਜੀ।
26,000।
25,000 ਦੀ ਭਾਜੀ ਹਾਂ ਨਾ ਹੀ ਦਵਾਂਗੇ ਵੱਛੀ।
ਅੱਛਾ।
ਹਾਂ ਨਾ 25,000 ਦੀ।
ਠੀਕ ਹੈ, ਠੀਕ ਹੈ ਜੀ। ਤੇ ਬਾਕੀ ਕੋਈ ਵੀਰ ਇੱਥੇ ਆਪਣੀ ਤਸੱਲੀ ਕਰਕੇ, ਆਪਣੀ ਸਮਝ ਨਾਲ, ਆਪਣੀ ਮਰਜ਼ੀ ਨਾਲ ਵੇਖ ਕੇ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ।
ਫੁੱਲ ਗਰੰਟੀ ਹੋਊ ਆਪਣੀ।
ਠੀਕ ਹੈ ਜੀ।
ਹਾਂ।